ਮੇਰੇ ਵੱਲੋਂ ਸਾਰਿਆਂ ਨੂੰ ਜੀ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਦੇਸਾਂ ਪ੍ਰਦੇਸਾਂ ਵਿੱਚ ਜਿੰਨੇ ਵੀ ਮੇਰੇ ਭੈਣ ਭਾਈ ਬੈਠੇ ਆ, ਰਿਸ਼ਤੇਦਾਰ ਬੈਠੇ ਆ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਖੁਸ਼ੀ ਖੁਸ਼ੀ ਆਪਣੇ ਨਾਲ ਘਰ ਵਿੱਚ ਇਸ ਤਰ੍ਹਾਂ ਹੀ ਤਿਉਹਾਰ ਮਨਾਉਂਦੇ ਰਹੋ। ਚਲੋ ਜੀ, ਅੱਜ ਮੌਸਮ ਹੈਗਾ ਬਹੁਤ ਵਧੀਆ ਹੈ ਤੇ ਆਪਾਂ ਨੇ ਬੱਲਬ ਵਗੈਰਾ ਨਾ ਸਾਰੇ ਸਵੇਰੇ ਕੰਮ ਨਿਬੇੜ ਦਿੱਤਾ ਤਾਂ ਸਾਰਾ। ਚਲੋ ਜੀ, ਹੁਣ ਜਿਹੜੇ ਦੀਵੇ ਆ ਨਾ, ਉਹ ਆਪਾਂ ਨੇ ਨਾ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਹੋਏ ਆ ਤੇ ਉਹਨਾਂ ਨੂੰ ਵੀ ਆਪਾਂ ਹੁਣ ਪਾਣੀ ਦੇ ਵਿੱਚੋਂ ਕੱਢ ਦਿੰਨੇ ਆ। ਦੇਖੋ ਜੀ, ਪਾਣੀ ਦੇ ਵਿੱਚ ਭਿਉਂਤੇ ਹੋਏ ਦੀਵੇ ਨਾ ਤੇ ਨਾਲੇ ਸੁੱਚੇ ਹੋ ਜਾਂਦੇ ਆ ਤੇ ਵਧੀਆ ਲੱਗਦੇ ਆ। ਆਪਾਂ ਨੇ ਨਾ ਦੋ ਤਰ੍ਹਾਂ ਦੇ ਦੀਵੇ ਲੈ ਕੇ ਆਏ ਤੇ ਦੇਖੋ, ਇਹਨਾਂ ਨੂੰ ਨਾ ਇਸ ਤਰ੍ਹਾਂ ਦਾ ਕਲਰ ਕੀਤਾ ਹੋਇਆ ਹੈ ਤੇ ਜਿਹੜੇ ਬਾਕੀ ਨੇ ਇਹ ਦੂਜੇ ਲੋਟ ਦੇ ਸਿੰਪਲ ਜੇ ਨੇ। ਆਹ ਪਤਾ ਨਹੀਂ ਕਾਹਤੇ ਜ਼ਿਆਦਾ ਰੜਿਆ ਹੋਇਆ ਦੀਵਾ, ਇਹਨੂੰ ਜ਼ਿਆਦਾ ਸੇਕ ਲੱਗਿਆ ਹੋਇਆ। ਤੇ ਆਪਾਂ ਸਾਰਿਆਂ ਨੂੰ ਨਾ ਪਾਣੀ ਚੋਂ ਕੱਢ ਕੇ ਨਾ ਇਸ ਤਰ੍ਹਾਂ ਸੁੱਕਣੇ ਪਾ ਦਿੰਨੇ ਆ ਤੇ ਹੁਣ ਇਹ ਸੁੱਕ ਜਾਣਗੇ। ਚਲੋ ਜੀ, ਆਪਾਂ ਨੇ ਸਬਜ਼ੀ ਵੀ ਬਣਾ ਲਈ। ਅੱਜ ਆਪਾਂ ਨੇ ਸਬਜ਼ੀਆਂ ਬਣਾਈਆਂ ਨੇ ਤਿੰਨ ਤੇ ਆਟਾ ਉਟਾ ਗੁੰਨ ਕੇ ਨਾ ਸਾਰੀ ਤਿਆਰੀ ਕਰ ਦਿੱਤੀ ਆ। ਮੈਂ ਕਿਹਾ ਪਹਿਲਾਂ ਇਹ ਕੰਮ ਨਿਬੇੜ ਦਈਏ, ਫਿਰ ਨਾ ਮੱਥਾ ਟੇਕਣ ਦੀ ਹੋ ਜਾਂਦੀ ਹੈ ਤਿਆਰੀ। ਦੇਖੋ ਜੀ, ਸਾਡੇ ਰਿਸ਼ਤੇਦਾਰਾਂ ਦੇ ਇੰਨੇ ਜ਼ਿਆਦਾ ਫੋਨ ਆਏ, ਕਹਿੰਦੇ ਤੁਸੀਂ ਕਿਹੜੇ ਦਿਨ ਦੀਵਾਲੀ ਮਨਾਈ ਹੈ? ਮੈਂ ਕਿਹਾ ਵੀ ਅਸੀਂ ਤਾਂ ਇੱਕੀ ਤਰੀਕ ਨੂੰ ਇਹ ਦੀਵਾਲੀ ਮਨਾਵਾਂਗੇ। ਤੇ ਮੇਰੀਆਂ ਭੈਣਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਣ ਵੀ ਦੀਵਾਲੀ ਤੁਸੀਂ ਕਿਹੜੇ ਦਿਨ ਮਨਾਈ ਹੈ। ਦੇਖੋ ਜੀ, ਮੇਰੀ YouTube family ਨੂੰ ਵੀ ਨਾ happy ਦੀਵਾਲੀ। ਦੇਖੋ ਜੀ, ਹੁਣ ਤਾਂ ਪਾਣੀ ਵਾਲੇ ਦੀਵੇ ਵੀ ਆਉਣ ਲੱਗ ਗਏ ਨੇ, ਉਹ ਅਸੀਂ ਇਹ ਨਹੀਂ ਲੈ ਕੇ ਆਏ ਹੈਗੇ। ਅਸੀਂ ਕਿਹਾ ਵੀ ਨਾ ਤੇਲ ਦੇ ਦੀਵੇ ਵਧੀਆ ਰਹਿੰਦੇ ਆ। ਉਹ ਲੜੀਆਂ ਵਗੈਰਾ ਦੇਖੋ, ਐਤਕੀ ਨਾ ਬੱਚਿਆਂ ਨੇ ਨਾ ਦਰਖਤਾਂ ਦੇ ਉੱਪਰ ਵੀ ਲੜੀਆਂ ਲਾ ਦਿੱਤੀਆਂ ਨੇ, ਕਹਿੰਦੇ ਵੀ ਬਹੁਤ ਸੋਹਣੀਆਂ ਲੱਗਣਗੀਆਂ ਚਾਰੇ ਪਾਸੇ। ਦੀਵੇ ਸੁੱਕਣੇ ਪਾ ਦਿੱਤੇ ਨੇ ਤੇ ਥੋੜੀ ਦੇਰ ਤੱਕ ਨਾ ਫਿਰ ਇਹਨਾਂ ਨੂੰ ਨਾ ਅੰਦਰ ਨੂੰ ਲੈ ਜਾਂਗੇ ਚੱਕ ਕੇ। ਦੇਖੋ ਜੀ, ਅੱਜ ਤਾਂ ਨਾ ਮੇਰੇ ਨਾਲ ਦੁਪੱਟੇ ਨੇ ਨਾ ਮੈਨੂੰ ਇੰਨਾ ਤੰਗ ਕੀਤਾ ਹੋਇਆ ਨਾ, ਐ ਚਾਹੇ ਇਹਨੂੰ ਚਿੜੀ ਲੈ ਕੇ ਉੱਡ ਜਵੇ, ਬਿਲਕੁਲ ਵੀ ਨਹੀਂ ਰਹਿੰਦਾ ਹੈਗਾ, ਇਸ ਤਰ੍ਹਾਂ ਉੱਡ ਜਾਂਦਾ। ਇੰਨਾ ਹਲਕਾ ਹੈ ਨਾ, ਬਹੁਤ ਤੰਗ ਕਰਤਾ ਹੈ ਦੁਪੱਟੇ ਨੇ ਤਾਂ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਨੇ ਆ ਬੱਚਿਆਂ ਨੇ ਕਿਹੜੀ ਡੈਕੋਰੇਸ਼ਨ ਕੀਤੀ ਆ। ਦੇਖੋ, ਇਹ ਕਿੰਨੂਆਂ ਦੇ ਹੈਗੇ ਨੇ ਬੂਟੇ ਤੇ ਇਹਨਾਂ ਦੇ ਉੱਪਰ ਨਾ ਇਸ ਤਰ੍ਹਾਂ ਲੜੀਆਂ ਲਾ ਦਿੱਤੀਆਂ ਨੇ ਤੇ ਆਪਣੇ ਸੰਗਤਰੇ ਵੀ ਬਹੁਤ ਸੋਹਣੇ ਹੋ ਗਏ ਨੇ, ਪੀਲੇ ਪੀਲੇ ਹੋ ਗਏ ਨੇ ਹੁਣ ਤੇ ਝੜਦੇ ਬਹੁਤ ਜ਼ਿਆਦਾ ਨੇ। ਪਤਾ ਨਹੀਂ ਇਹਨਾਂ ਨੂੰ ਕੀ ਗੱਲ ਆ, ਕੋਈ ਘਾਟ ਬਾਤ ਆ, ਪਤਾ ਸਮਝ ਨਹੀਂ ਆਉਂਦੀ ਹੈਗੀ। ਚਲੋ ਜੀ, ਇੱਧਰ ਆਪਾਂ ਨੇ ਨਾ ਜਿਹੜੀ ਨਵੀਂ ਹੱਟ ਲੈ ਕੇ ਆਏ ਨਾ, ਦੋ ਲੈ ਕੇ ਆਏ ਆ ਤੇ ਆਪਾਂ ਨੇ ਨਾ ਉੱਪਰ ਤੇਲ ਪਾ ਕੇ ਨਾ ਉੱਪਰ ਦੀਵੇ ਬਾਲ ਦਿੱਤੇ ਨੇ ਤੇ ਦੇਖੋ ਕਿੰਨੀ ਸੋਹਣੀ ਲੱਗਦੀ ਆ। ਰੈੱਡ ਰੰਗ ਦੀਆਂ ਹੀ ਲਿਆਂਦੀਆਂ ਨੇ ਆਪਾਂ ਦੋਨੇ। ਤੇ ਹੁਣ ਆਪਾਂ ਨਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਏ ਤੇ ਬਾਬੇ ਸ਼ਹੀਦਾਂ ਦੇ ਜਾਣਾ ਏ ਤੇ ਖੇਤਾਂ ਵਿੱਚ ਦੀਵੇ ਧਰਨੇ ਆ। ਤੇ ਉਹਨਾਂ ਵਾਸਤੇ ਨਾ ਆਪਾਂ ਹੁਣ ਨਾ ਜਿੰਨਾ ਵੀ ਆਪਣੇ ਸਮਾਨ ਪਾਉਣਾ ਨਾ ਲਿਫਾਫਿਆਂ ਦੇ ਵਿੱਚ, ਆਪਾਂ ਹੁਣ ਮਠਿਆਈ ਪਾ ਦਈਏ। ਬਾਅਦ ਵਿੱਚ ਤੇ ਜਾਵਾਂਗੇ ਆਪਾਂ ਫਿਰ ਗੁਰਦੁਆਰਾ ਸਾਹਿਬ। ਪਹਿਲਾਂ ਮੈਂ ਕਿਹਾ ਪਹਿਲਾਂ ਹੱਟੀ ਦੇ ਉੱਪਰ ਨਾ ਆਪਾਂ ਇਸ ਤਰ੍ਹਾਂ ਦੀਵੇ ਬਾਲ ਦਈਏ। ਦੇਖੋ ਜੀ, ਹੁਣ ਤਾਂ ਬਹੁਤ ਸੋਹਣੇ ਸੋਹਣੇ ਹੱਟਾਂ ਆਉਣ ਲੱਗ ਗਈਆਂ ਨੇ। ਇਹ ਆਪਾਂ ਨੇ ਲਿਆਂਦੀ ਆ ਤਿੰਨ ਮੰਜ਼ਲੀ ਤੇ ਦੀਵੇ ਨਾ ਇਸ ਤਰ੍ਹਾਂ ਹੀ ਫਿਕਸ ਲੱਗੇ ਹੋਏ ਨੇ, ਕੋਈ ਦੀਵਾ ਧਰਨ ਦੀ ਲੋੜ ਨਹੀਂ ਹੈਗੀ। ਬਸ ਤੁਸੀਂ ਤੇਲ ਪਾ ਦਿਓ, ਬੱਤੀ ਪਾ ਦਿਓ। ਬਹੁਤ ਪੂਰੀ ਐਨ ਖੁੱਲੀ ਡੁੱਲੀ ਹੱਟ ਹੈ ਆਪਣੀ। ਇਹਦਾ ਮਾੜਾ ਜਿਹਾ ਮੂੰਹ ਸਿੱਧਾ ਕਰ ਦੇ।
ਦੇਖੋ ਜੀ, ਉੱਪਰ ਵੀ ਆਪਾਂ ਨੇ ਨਾ ਇਸ ਤਰ੍ਹਾਂ ਨਾ ਬੱਲਬੀਆਂ ਵਗੈਰਾ ਲਾ ਦਿੱਤੀਆਂ ਨੇ। ਚਲੋ ਜੀ, ਆਪਾਂ ਨਾ ਗੁਰਦੁਆਰਾ ਸਾਹਿਬ ਵਾਸਤੇ ਨਾ ਸਾਰੀ ਮਠਿਆਈ, ਸਾਰੀਆਂ ਚੀਜ਼ਾਂ ਜਿੰਨੇ ਵੀ ਲੈਂਦੇ ਨਾ, ਫਲ ਫਰੂਟ, ਤੇ ਆਪਾਂ ਨੇ ਤਿੰਨ ਲਿਫਾਫਿਆਂ ਦੇ ਵਿੱਚ ਸਮਾਨ ਪਾ ਦਿੱਤਾ ਹੈ। ਤੇ ਇੱਧਰ ਆਪਾਂ ਨਾ ਬਾਅਦ ਵਿੱਚ ਤੇ ਆ ਕੇ ਟੇਕੂਗੇ ਮੱਥਾ। ਤੇ ਆਪਾਂ ਹੁਣ ਮੈਂ ਕਿਹਾ ਪਹਿਲਾਂ ਦੀਵੇ ਧਰ ਦਈਏ। ਚਲੋ ਜੀ, ਹੁਣ ਆਪਾਂ ਨਾ ਜਿਹੜੇ ਆਲੇ ਦੁਆਲੇ ਦੀਵੇ ਰੱਖਣੇ ਨਾ ਘਰ ਦੇ ਵਿੱਚ, ਤੇ ਉਹ ਵੀ ਆਪਾਂ ਹੁਣ ਤਿਆਰ ਕਰ ਲਈਏ। ਉਹ ਲਿਆ ਦੇ ਮੈਨੂੰ ਇੱਕ ਵਾਰ ਥਾਲ ਲਿਆ ਦੇ। ਆਪਣਾ ਸਾਰਾ ਹੀ ਸਮਾਨ ਨਾ ਇੱਕ ਲਿਫਾਫੇ ਵਿੱਚ ਪਾ ਦਿੰਨੇ ਆ, ਤੇ ਮੱਥਾ ਟੇਕਣਾ ਸੌਖਾ ਹੋ ਜਾਂਦਾ। ਹੁਣ ਅਸੀਂ ਲੱਗੇ ਆ ਮੱਥਾ ਟੇਕਣ, ਤੇ ਇਸ ਤਰ੍ਹਾਂ ਹੀ ਨਾ ਤਿਉਹਾਰ ਖੁਸ਼ੀ-ਖੁਸ਼ੀ ਆਪਣੇ ਘਰ ਵਿੱਚ ਮਨਾਉਂਦੇ ਜਾਓ। ਸੁੱਖ ਰੱਖੇ ਸਾਨੂੰ ਖੁਸ਼ੀ ਆਈ ਦੀਵਾਲੀ ਵਾਧੇ ਕਰੇ, ਸੁੱਖ
ਆਂਦੀ ਸੁੱਖ ਦੀ ਵਾਧੇ ਦੀ।
ਅੱਛਾ।
ਸ਼ਾਂਤੀ ਵਾਲੇ। ਚਲੋ ਜੀ, ਹੁਣ ਆਪਾਂ ਨੇ ਟੇਕ ਲਿਆ ਮੱਥਾ ਤੇ ਹੁਣ ਆਪਾਂ ਖਾਂਦੇ ਆ ਮਠਿਆਈ, ਅਖਰੋਟ ਵਗੈਰਾ। ਦੇਖੋ ਕਿੰਨੀ ਚਿਰ ਦੀ ਉਡੀਕ ਤੀ ਦੀਵਾਲੀ ਆਉਣੀ, ਦੀਵਾਲੀ ਆਉਣੀ ਹੈ ਨੀ। ਦੇਖ ਲੈ, ਬਹੁਤ ਬੜਾ ਤਿਉਹਾਰ ਹੁੰਦਾ ਇਹ ਦੀਵਾਲੀ ਦਾ।
ਉਹ ਤਾਂ ਹੈ। ਸੁੱਖ ਸ਼ਾਂਤੀ ਆ।
ਦੇਖ ਲੈ, ਦੇਸਾਂ ਪ੍ਰਦੇਸਾਂ ਦੇ ਵਿੱਚ ਸਾਰੇ ਨਾ ਖੁਸ਼ੀ-ਖੁਸ਼ੀ ਮਨਾਉਂਦੇ ਆ।
ਖੁਸ਼ੀਆਂ ਭਰੀ ਦੀਵਾਲੀ ਆਵੇ।
ਹਾਂ, ਜਿੱਥੇ ਵੀ ਬੰਦਾ ਹੋਵੇ ਨਾ, ਸ਼ਾਮ ਨੂੰ ਬੰਦੇ ਨੇ ਪਹੁੰਚਣਾ ਹੀ ਪਹੁੰਚਣਾ ਹੈ ਆਪਣੇ ਘਰ, ਆਪਣੇ ਪਰਿਵਾਰ ਦੇ ਨਾਲ।
ਹਰੇਕ ਘਰ
ਹਰੇਕ ਬੰਦਾ ਨਾ ਮੱਥਾ ਟੇਕਦਾ ਏ ਤੇ ਇਸ ਤਰ੍ਹਾਂ ਹੀ ਨਾ ਪਰਿਵਾਰ ਖੁਸ਼ੀ ਨਾਲ ਵਧੀਆ ਮੱਥਾ ਟੇਕਦਾ ਰਵੇ। ਚਲੋ ਹਾਂ, ਖੁਸ਼ੀਆਂ ਲੈ ਕੇ ਆਈ ਮੇਰੇ ਮਾਲਕਾ।
ਹਰ ਇੱਕ ਘਰ ਖੁਸ਼ੀਆਂ ਲੈ ਕੇ ਆਵੇ।
ਚਲੋ ਜੀ, ਅਸੀਂ ਨਾ ਨਾ ਨਵੀਆਂ ਹੱਟੀਆਂ ਲੈ ਕੇ ਆਏ ਤੇ ਤੇ ਬਹੁਤ ਸੋਹਣੀਆਂ ਲੱਗਦੀਆਂ ਨੇ, ਰੈੱਡ ਰੰਗ ਦੀਆਂ, ਦੇ ਵਿੱਚੋਂ ਵੀ ਐਨ ਖੁੱਲੀ ਡੁੱਲੀ ਆ।
ਗੁਰਦੁਆਰਾ। ਉਹ ਬਾਬਾ।
ਚਲੋ ਜੀ, ਹੁਣ ਆਪਾਂ ਨਾ ਦੀਵੇ ਰੱਖਣੇ ਸ਼ੁਰੂ ਕਰਦੇ ਆਂ ਤੇ ਆਪਾਂ ਨੇ ਮੱਥਾ ਟੇਕ ਲਿਆ ਏ। ਦੇਖੋ ਜੀ, ਆਪਾਂ ਨੇ ਨਾ ਇਸ ਹੁਣ ਨਾ ਬੂਟਿਆਂ ਤੇ ਵੀ ਕਿੰਨੀਆਂ ਸੋਹਣੀਆਂ ਬੱਲੀਆਂ ਲਾਈਆਂ ਹੋਈਆਂ ਤੇ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਦੇਖੋ, ਮੈਨੂੰ ਤਾਂ ਬਹੁਤ ਸੋਹਣੀਆਂ ਲੱਗਦੀਆਂ ਨੇ। ਕਿੰਨੇ ਰੱਖਣੇ? ਇੱਥੇ ਰੱਖ ਦਿੰਦੇ। ਚਲੋ ਜੀ, ਆਪਾਂ ਨੇ ਇੱਥੇ ਪੰਜ ਦੀਵੇ ਰੱਖ ਦਿੱਤੇ ਨੇ ਤੇ ਹੁਣ ਆਪਾਂ ਨਾ
ਹੈਪੀ ਦੀਵਾਲੀ ਜੀ।
ਕਹੇ ਸਾਰਿਆਂ ਨੂੰ ਹੈਪੀ ਦੀਵਾਲੀ।
ਸਾਰਿਆਂ ਨੂੰ ਜੀ ਹੈਪੀ ਦੀਵਾਲੀ।
ਲੈ ਫੜ ਉਧਰਲੇ ਪਾਸੇ ਨਾ।
ਆ ਮੇਰੇ ਭਰਾ ਨੂੰ ਵੀ, ਸਭ ਨੂੰ ਹੈਪੀ ਦੀਵਾਲੀ।
ਇਹ ਤੇਰਾ ਭਰਾ ਹੈ?
ਹਾਂਜੀ ਹਾਂ, ਮੇਰਾ ਭਰਾ ਹੈ ਜੀ।
ਭਰਾ ਨੂੰ ਕਹਦੇ ਕਿ happy Diwali.
Happy Diwali professor, happy Diwali ਬੋਲਦੇ।
ਸਾਰੇ ਪਰਿਵਾਰ ਕੋ ਹੈਪੀ ਦੀਵਾਲੀ। ਔਰ ਪਰਿਵਾਰ ਠੀਕ ਠਾਕ ਹੈ? ਚਲੋ ਵਧੀਆ, ਆਪਣੇ ਘਰ ਮੇ ਖੁਸ਼ੀ ਖੁਸ਼ੀ ਹੈਪੀ ਦੀਵਾਲੀ ਮਨਾਓ। ਚਲੋ ਜੀ, ਹੈ ਤਾਂ ਛੋਟੂ ਦੇ ਭਾਈ ਦਾ ਆਇਆ ਤਾਂ ਫੋਨ ਤੇ ਉਹਨੇ ਵੀ ਸਾਰੀ ਫੈਮਿਲੀ ਨੂੰ ਹੈਪੀ ਦੀਵਾਲੀ ਕਿਹਾ ਹੈ।
ਇਹ ਤਾਂ ਪਾ ਦੋ ਜੀ।
ਓ ਛੋਟੂ, ਲੈ ਉਧਰ ਪਾਸੇ ਜਾ ਕੇ ਨਾ ਸੁਹਾਗੇ ਤੇ ਵੀ ਰੱਖੇ ਜਾ ਕੇ।
ਹਾਂਜੀ।
ਚੱਲ ਆ ਲੈ ਜਾ ਤੂੰ ਫੜ ਕੇ, ਕੱਲਾ ਕੱਲਾ ਨਾ ਉੱਥੇ ਰੱਖ ਦੀ।
ਹਾਂਜੀ ਹਾਂ, ਸਾਰਾ ਤੇ ਰੱਖ ਦਿੰਦੇ ਜੀ।
ਚੱਲ ਹਾਂ, ਰੱਖਿਆ।
ਇੱਕ ਸੁਹਾਗੇ ਤੇ ਰੱਖ ਦਿੰਨੇ ਆ, ਇੱਕ ਜਿੰਦੇ ਤੇ ਰੱਖ ਦਿੰਨੇ ਆ, ਇੱਕ ਹਾਲ ਤੇ।
ਇੱਕ ਜਿੰਦੇ ਤੇ ਰੱਖ ਦੇ, ਇੱਕ ਹਲਾਂ ਤੇ ਰੱਖ ਦੇ, ਹਲਾਂ ਤੇ।
ਹਾਂਜੀ ਹਾਂ, ਇੱਕ ਹਾਲ ਤੇ ਰੱਖ ਦਿੰਨਾ।
ਇੱਕ ਉਹਦੇ ਪਰ ਰੱਖ ਦੇ ਜਿਹਦੇ ਪਰ ਆਪਾਂ ਹਰਾ ਲੈ ਕੇ ਆਉਂਦੇ ਹਾਂ।
ਸ਼ਿਕੰਜੇ ਤੇ।
ਹਾਂ, ਸਕੰਜੇ ਤੇ ਰੱਖ ਦੇ।
ਲਓ ਜੀ, ਆਪਾਂ ਸਾਰੇ ਤੇ ਰੱਖਤਾ ਜੀ ਦੀਵਾ।
ਤਾਂ ਹੀ ਉਹਨੇ ਹੁਣ ਵੀਡੀਓ ਕਾਲ ਕਰੀ ਆ, ਕਹਿੰਦਾ ਸਾਰੀ ਫੈਮਿਲੀ ਨੂੰ ਕਹਿੰਦਾ ਮੈਂ ਹੈਪੀ ਦੀਵਾਲੀ ਕਵਾਂ। ਹਰੇਕ ਸਾਲ ਇਹਦਾ ਨਾ ਛੋਟੂ ਦਾ ਭਾਈ ਨਾ ਹੈਪੀ ਦੀਵਾਲੀ ਜ਼ਰੂਰ ਕਹਿੰਦਾ ਹੀ ਕਹਿੰਦਾ ਹੈ।
ਦੇਖ ਲੈ ਕਿੰਨਾ ਕਿੰਨੂ ਫਰਲ ਹੈ ਜੀ, ਮਤ ਗਾਛ ਲੰਬਾ गेल, देख लो भाई, हम पागल किन्नू क्या तो तू तू।
ਆਈ ਹੈ ਦੀਵਾਲੀ।
happy Diwali ਸਾਰਿਆਂ ਨੂੰ।
ਚਲੋ ਜੀ, ਹੁਣ ਆਪਾਂ ਨਾ ਰੋਟੀ ਪਾਣੀ ਦਾ ਕੰਮ ਨਿਬੇੜ ਦਿੱਤਾ ਹੈ ਤੇ ਹੁਣ ਆਪਾਂ ਨਾ ਚਲਾਉਣ ਲੱਗੇ ਹਾਂ ਆਤਿਸ਼ਬਾਜ਼ੀ। ਤੇ ਆਪਾਂ ਨੇ ਹਾਲੇ ਅੱਧਾ ਹੀ ਸਮਾਨ ਕੱਢ ਕੇ ਲਿਆਂਦਾ ਹੈ। ਪਹਿਲਾਂ ਇਹਨਾਂ ਇਹਨਾਂ ਨੂੰ ਸਮਾਪਤ ਕਰਦੇ, ਉਸ ਤੇ ਮਗਰੋਂ ਫੇਰ ਸਮਾਨ ਕੱਢ ਕੇ ਲੈ ਕੇ ਆਵਾਂਗੇ। ਚਲੋ ਜੀ, ਹੁਣ ਆਪਾਂ ਚਲਾਉਨੇ ਅਨਾਰ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਸ਼ੌਂਕ ਹੈ। ਚਲੋ ਜੀ, ਉੱਧਰ ਆਪਣਾ ਅਨਾਰ ਚੱਲਣ ਲੱਗਿਆ ਹੈ।
ਵਾਪਸ ਚੱਲੂਗਾ, ਵਾਪਸ ਚੱਲੂ।
ਆਜਦਾ ਪਿਆ ਕੱਢਿਆ ਲਾ ਦੇ।
ਉਹ ਸਾਹਮਣੇ ਵੀ ਆ।
ਦੇਖੋ ਕਿੰਨੀ ਸੋਹਣੀ ਰੋਸ਼ਨੀ ਕਰਤੀ ਆ। ਇਹਨੇ ਆਉਣਾ ਵੀ ਇੱਧਰ ਨੂੰ ਆ।
ਲਿਆਓ ਜੀ, ਮੋਮਬੱਤੀ ਲਿਆਓ। ਸਾਡਾ ਆਜੇ ਵੀ ਨਹੀਂ ਆਏਗਾ।
ਛੱਡ ਦੇ, ਛੱਡ ਦੇ।
ਜੈ ਲక్ష్ਮੀ ਮਾਂ। ਆਪਣੇ ਕੋਠੇ ਤੇ ਜਾ ਰਹਾ। ਹਲੇ ਉੱਪਰ ਵਾਲੇ। ਸਾਕਾ ਕਿੰਨੀ ਹੈ?
ਮੈਂ ਇਹ ਪੁੱਠੀ ਹੈ ਜੀ, ਮੈਂ ਸਿੱਧੀ ਕਰਕੇ ਚਲਾਉਣਾ।
ਉਹ ਲੈਣੀ ਚਾਹੀਦੀ ਆ ਫੁੱਲ ਝੜੀ, ਫੁੱਲ ਝੜੀ ਦੇ ਨਾਲ ਨਾ ਫਿਰ ਬਹੁਤ ਸੋਹਣੀ ਚੱਲਦੀ ਆ।
ਉਹ ਆਹ ਦੇਖ, ਅੱਧੀਆਂ ਰਹਿ ਗਈਆਂ ਇਹ ਯਾਰ, ਤੂੰ ਸਮਝਦਾ ਨਹੀਂ ਗੱਲ।
ਖੜ ਜਾ, ਪਹਿਲਾਂ ਇਹਨੂੰ ਅੱਗ ਲੱਗ ਲੈਣ ਦੋ। ਇਹਦੇ ਮੂੰਹ ਨੂੰ ਅੱਗ ਲੱਗੀ ਤਾਂ ਹੋਈ ਹੈ।
ਲੱਗ ਜਾ। ਇਹ ਸਾਰਿਆਂ ਨਾਲੋਂ ਵਧੀਆ ਸਿਸਟਮ ਆ, ਨਾ ਖੜਕਾ ਕਰੇ ਨਾ ਵਾਸਤਾ। ਅਨਾਰ ਲਿਆ ਦਾ ਸੋਚਿਆ ਕਿ ਅਨਾਰ ਚਲਾਈਏ। ਬੜਾ ਚੱਲਣਾ।
ਆਈ ਹੋਈ ਆ ਉਹ।
ਬਾਅਦ ਚ ਬੰਦ ਕਰਦਾ ਹੈ।
ਦੇਖੇ ਹੁਣ ਦੋ ਨਾ ਦੋ ਬਹੁਤ ਸੋਹਣੇ ਲੱਗਣਗੇ।
ਹਾਂਜੀ।
ਤੈਂ ਚੱਲਣਾ ਹੋਇਆ।
ਪਰੇ ਹੋ ਜੋ ਨਹੀਂ।
ਕੰਨ ਬੋਲੇ ਕਰਦੇ ਭਾਈ। ਮੈਂ ਕਹਿੰਦੀ ਦੋ ਨੂੰ ਲਾਤੀ ਅੱਗ।
ਇਹਨੂੰ ਆ ਉਹ ਇੱਕ ਨੂੰ ਲਾਉਣੀ ਹੁੰਦੀ ਆ। ਉਹ ਦੋ ਨੂੰ ਲਾਉਣੀ।
ਬਹੁਤ ਟਾਈਮ ਲਾਤਾ।
ਉਹ ਦੇਖੋ ਕਿਤੇ ਕੁੱਟੀ ਤਾਂ ਨਹੀਂ ਰੱਖ।
ਚੱਲੇ ਚੱਲੇ। ਇਹ ਕਿੱਦਾਂ ਸੋਹਣਾ ਲੱਗਦਾ। ਆ ਵੀ ਚਲਾਉਣੇ ਇੱਕ।
ਰਿਸ਼ਤੇਦਾਰੀ ਪਰੇ ਹੋਏ ਜੇ ਕੋਈ ਘੁੰਮ ਗਿਆ ਤੇ ਇਹ ਉੱਥੇ ਕਰਦਾ ਉਹ।
ਪਰੇ ਨੂੰ ਚਲੇ ਗਿਆ। ਉਹਨੇ ਚੱਲਣਾ ਹਲੇ।
ਉਹ ਉੱਥੇ ਬੰਬ ਮਾਰਦਾ ਉਹ। ਛੱਡੋ ਤਾਂ
ਉਹ ਕਰਨ ਦੋ।
ਛੱਡ ਦੇ, ਛੱਡ ਦੇ।
ਸਹੀ, ਤੁਸੀਂ ਛੱਡੋ।
ਹੇਠਾਂ ਨੂੰ ਆਉਂਦੀ ਹੈ ਇਹ।
ਨਹੀਂ, ਇਹ ਲੋਟ ਨਹੀਂ ਹੈਗੇ ਕਿਤੇ ਪਾਸੇ ਲੀਕ।
ਨਹੀਂ ਨਹੀਂ, ਇਹਨੇ ਹਵਾ ਭਰ ਜਾਣੀ, ਉੱਪਰ ਨੂੰ ਚਲੇ ਜਾਣਾ।
ਉਹ ਲੀਕ ਆ ਜੀ ਕਿਤੇ ਪਾਸੇ, ਇਹ ਲੀਕ ਆ ਕਿਤੇ ਪਾਸੇ, ਇਹ ਲੀਕ ਆ ਜੀ, ਲੀਕ ਆ।
ਨਹੀਂ ਨਹੀਂ, ਹੋਰ ਚੱਲੀ ਚੱਲੀ ਚੱਲੀ।
ਉਹ ਲੀਕ ਆ ਜੀ ਕਿਤੇ ਪਾਸੇ। ਨਹੀਂ ਨਹੀਂ, ਇਹ ਲੀਕ ਆ ਕਿਤੇ ਪਾਸੇ।
ਫੁੱਟਬਾਲ ਵਾਂਗੂ ਉੱਪਰ ਨੂੰ ਚਾੜ ਦੋ।
ਨਹੀਂ, ਇਹ ਲੀਕ ਆ ਜੀ।
ਜਾ ਲਿਆ ਤੂੰ ਹੀ ਲਿਆ ਜਾ ਕੇ ਫਿਰ।
ਨਹੀਂ ਨਹੀਂ ਚੜਦੀ।
ਚੜ ਚੜ ਗਈ, ਚੜ ਗਈ। ਫੂਕ ਮਾਰ ਦੋ। ਚੜਦੀ ਕਿ ਨਹੀਂ?
ਹਾਂ, ਇਹਦੀ ਲੋੜ ਸੀ।
ਦੇਖ ਲੈ, ਦੇਖ ਗਈ।
ਉਹ ਅਭੀ ਨਹੀਂ ਬਾਈ ਜਾਣੇ ਚਲੀ ਜਾਣੀ ਗੈਸ ਸਾਰੀ ਦੀ ਇੱਥੇ ਖੜੀ ਪੂਰੇ ਖਤਮ ਹੋ ਗਈ, ਸਾਰੀ ਗੈਸ ਖਤਮ ਹੋ ਗਈ ਇਹਦੀ।
ਨਹੀਂ ਨਹੀਂ, ਇਹਨੇ ਇਹਨੇ ਚੜ ਜਾਣਾ ਉੱਪਰ।
ਬਾਈ ਇੱਥੇ ਹੀ ਗਿਰ ਜਾਣਾ ਆਪਣੇ।
ਨਾ ਨਾ, ਇਹਨੇ ਚਲੇ ਜਾਣਾ।
ਚਲ ਚੱਲੂਗਾ, ਉਹ ਚੱਲੂਗਾ।
ਚੱਲੂਗਾ।
ਉਹ ਤਾਂ
ਤੇ ਇਕੱਠੇ ਹੀ ਲਾ ਦੇ।
ਪਹਿਲਾਂ ਇੱਕ ਨੂੰ ਲਾ ਦੋ ਬਸ, ਇੱਕ ਮਚਣ ਲੱਗ ਜੂ, ਜਦੋਂ ਦੂਜੀ ਨੂੰ ਲਾ ਦਿਓ ਬਸ, ਦੂਜੀ ਨੂੰ ਲਾ ਦਿਓ ਬਸ। ਵਧੀਆ ਵਹੀ ਆ, ਇਹ ਤਾਂ ਖਤਮ ਆ। ਲਓ ਜੀ,
ਇਹ ਕਹਿੰਦੇ ਉਹ ਲ- ਹਲੇ ਤਾਂ ਉਹ ਜਾਂਦਾ ਚਲਿਆ, ਮੈਂ ਕਹਿੰਦੀ ਅਗਲੇ ਪਿੰਡ ਤੱਕਰ ਜਾਊਗਾ। ਦੇਖੋ ਜੀ, ਚਾਰੇ ਪਾਸੇ ਨਾ ਰੌਣਕ ਰੌਣਕ ਨਜ਼ਰ ਆਉਂਦੀ ਆ। ਚਲੋ ਆਪਾਂ ਨਾ ਆਪਾਂ ਵੀ ਇਹ ਚਲਾ ਲਈਏ। ਦੇਖੋ, ਇਹ ਵਾਲਾ ਖੜਕਾ ਵੀ ਨਹੀਂ ਕਰਦੀਆਂ ਹੈਗੀਆਂ, ਨਹੀਂ ਤਾਂ ਨਾ
ਇਹ ਤਾਂ ਬਸ ਲਾ ਕੇ ਆਏ ਛੱਡ ਦੋ। ਚੱਲ ਪਈ, ਚੱਲ ਪਈ, ਚੱਲ।
ਇਹਨੇ ਖੜਕਾ ਜਿਹਾ ਨਹੀਂ ਕਰਿਆ ਇਹਨਾਂ ਨੇ। ਮੈਂ ਕਹਿੰਦੀ ਆਹ ਤਾਂ ਚਲਾਈਆਂ ਹੋਈਆਂ ਨੇ।
ਨਹੀਂ ਨਹੀਂ, ਸਾਬਤੀਆਂ ਨੇ।
ਨਹੀਂ ਚੱਲਣੇ ਵਾਲੀਆਂ। ਆ ਇੱਕ ਹੋਰ ਛੱਡਤੀ, ਦੇਖੋ ਉੱਪਰ ਲਗਾਤਾਰ ਜਾਂਦੀ ਹੈ ਉੱਪਰ ਨੂੰ ਚਲੀ। ਮੈਨੂੰ ਸਾਰਿਆਂ ਨਾਲੋਂ ਇਹ ਵੱਧ ਸੋਹਣੀਆਂ ਲੱਗਦੀਆਂ ਨੇ।
ਔਰ ਹੈ ਨਹੀਂ ਉਹ ਮੱਚ ਗਿਆ। ਮੈਂ ਤਾਂ ਤਿੰਨ ਰੱਖ ਲਿਆ ਸੀ, ਵਧੀਆ ਬਣੂਗਾ, ਉਹ ਵੀ ਉਹ ਕਰਤੇ।
ਇਹ ਪਾੜਨਾ ਥੋੜੋ ਆ ਇਹ।
ਲਿਫਾਫਾ ਜਿਹਾ ਕੋਲ ਲਿਫਾਫੇ ਵਿੱਚ ਹੋਊ।
ਟਿੱਕੀ ਕਿੱਥੇ ਇਹਦੀ ਜਿਹੜੀ ਉਹ ਅੱਗ ਲਾਉਣ ਵਾਲੀ ਹੁੰਦੀ ਹੈ? ਇਹ ਟਿੱਕੀ ਲਾਈ ਕਾਗਜ਼ ਨੂੰ ਨਾ ਫੂਕਦੀ ਕਿਤੇ।
ਟਿੱਕ ਨੂੰ ਅੱਗ ਲੱਗ ਜਾਣੀ ਆਪਣੇ ਆਪੇ। ਉਹ ਕੋਈ ਦੋ ਨੇ ਹਜੇ। ਆਹੋ, ਛੋਟੂ ਨੂੰ ਕਰਦਾ ਪਰ ਛੋਟੂ ਦਾ ਬੇ-
ਦੇਖੋ ਜੀ, ਆ ਦੇਖੋ ਜੀ, ਆ ਛੋਟ ਨੇ ਕੀ ਕਾਰਨਾਮਾ ਕਰਤਾ।
ਆਹੋ, ਛੋਟੂ ਦਾ ਕਰ ਦੋ ਸਤਿਆਨਾਸ਼ ਜਰਾ ਬੈਲ ਤੱਕ ਇਹ ਕੁੜੀ ਜਾਂਦੀ ਸੀ।
ਆ ਆ ਦੇਖੋ ਜੀ, ਛੋਟ ਨੇ ਕੀ ਕਾਰਨਾਮਾ ਕਰਤਾ।
ਉਹ ਕੀ ਆ, ਪਤਾ ਨਹੀਂ ਕਿਹਦੀ ਕੁੜੀ ਸੀਗੀ ਉਹ।
ਕਿਹਦੀ ਕੁੜੀ?
ਮੈਨੂੰ ਕਿਵੇਂ ਜਾਣਦੀ ਆ?
ਨਹੀਂ, ਕੌਣ, ਕਿਹਦੀ ਗੱਲ ਕਰਦਾ ਹੈ?
ਉਹ ਯਾਰ, ਜੀਤੂ ਦੀ ਜੀਤੂ ਦੀ ਘਰ ਵਾਲੀ ਉਹ ਮਰ ਗਈ ਸੀ।
ਹਾਂ।
ਉਹਦੀ ਕੁੜੀ ਸੀਗੀ ਇੰਨੀ ਗਈ।
ਹਾਂ।
ਆ ਤਾਂ ਆ ਭਈਆ ਨੂੰ ਤਾਂ ਮੈਂ ਵੀਡੀਓ ਦੇਖਦਾ ਉਹਨਾਂ ਲਾ ਇਹ ਕੰਥਰੋ ਹੁੰਦਾ ਸੀ।
ਐ ਲੱਕ ਮਾਰ ਕੇ ਕਹਿੰਦਾ ਇਹ ਵੀਡੀਓ।
ਲਾ ਉਹ
ਅਰੇ ਜਾ ਡਰ ਲੱਗ ਗਈ। ਉਹ ਤੇਰੀ ਤਾਂ ਲੋਕ ਕੈਨੇਡਾ ਅਮਰੀਕਾ ਤੱਕ ਦੇਖਣ ਲੱਗ ਗਏ।
ਆ ਲੋ, ਤੁਸੀਂ ਆਪਣਾ ਸਭੋ ਮੈਂ ਚੱਲ
ਹਾਂ।
ਇਹ ਕਿੱਧਰ ਜਾਊਗੀ? ਇਹ ਉਲਟੀ ਚੱਲਦੀ ਹੈ ਇਧਰ।
ਹਵਾ ਉਧਰਲੀ ਆ।
ਹੂੰ। ਬਹੁਤ ਤੇਜ਼ ਜਾਂਦੀ ਹੈ ਤੇਰੀ ਕਹਿੰਦਾ ਜਾ ਕੇ ਦਿਖਾ ਕਿੱਧਰ ਜਾਂਦੀ ਹੈ। ਹੋ ਗਈ।
ਲਾ।